ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਪਲੱਸ ਅਗਲੇ 4-5 ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ 8-9 ਜਨਵਰੀ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ। ਤੇ ਜਿਹੜਾ ਇੱਕ ਹਲਕੇ ਲੈਵਲ ਦਾ ਪੱਛਮੀ ਸਿਸਟਮ ਲੱਗਣ ਜਾ ਰਿਹਾ, ਜਿਹੜਾ ਕਿ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਦਰਜ ਕਰਾਵੇਗਾ, ਇਹਦੇ ਬਾਰੇ ਵੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ। ਸੋ ਇਸ ਲਈ ਦੀ ਤਾਜ਼ਾ ਸੈਟੇਲਾਈਟ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ। 4 ਜਨਵਰੀ ਦਾ ਅੱਜ ਦਿਨ ਹੈ ਤੇ ਸ਼ਾਮ ਦੇ ਲਗਭਗ 6, 6:30 ਵੱਜਣ ਜਾ ਰਹੇ ਆ। ਪੰਜਾਬ ਦੀ ਗੱਲ ਕਰੀਏ ਤਾਂ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹਾਂ ਕਿ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਇਸ ਵੇਲੇ ਬਿਲਕੁਲ ਸਾਫ਼ ਬਣਿਆ ਹੋਇਆ। ਤੜਕੇ ਸਵੇਰ ਤੋਂ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਧੁੰਦ ਜਿਹੜੀ ਆ ਵੱਡੇ ਪੱਧਰ ਤੇ ਪ੍ਰਭਾਵਿਤ ਕਰ ਰਹੀ ਸੀ। ਹਰਿਆਣਾ, ਰਾਜਸਥਾਨ ਦੇ ਖੇਤਰਾਂ ਦੇ ਵਿੱਚ ਵੀ ਧੁੰਦ ਜਿਹੜੀ ਆ ਬਣੀ ਹੋਈ ਸੀ ਤੇ ਬੰਗਾਲ, ਬਿਹਾਰ ਤੱਕ ਧੁੰਦ ਦੀ ਇੱਕ ਚਾਦਰ ਹੈ ਜਿਹੜੀ ਛਾਈ ਹੋਈ ਸੀ ਤੇ ਬੀਤੀ ਰਾਤ ਇਹ ਧੁੰਦ ਜਾਰੀ ਸੀ ਤੇ ਅੱਜ ਦੁਪਹਿਰ ਤੋਂ ਬਾਅਦ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਧੁੱਪ ਵੀ ਲੱਗੀ ਆ, ਪਰ ਮਾਲਵੇ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਧੁੰਦ ਦੇਰ ਸ਼ਾਮ ਹੁੰਦੇ ਹੁੰਦੇ ਕੁਝ ਟੁੱਟਵੇਂ ਖੇਤਰਾਂ ਦੇ ਵਿੱਚ ਵੀ ਜਾਰੀ ਰਹੀ। ਤੇ ਹੁਣ ਜੇਕਰ ਦੇਖੀਏ ਤਾਂ ਧੁੰਦ ਹੁਣ ਵੀ ਬਹੁਤੇ ਖੇਤਰਾਂ ਦੇ ਵਿੱਚ ਬਣਨੀ ਫਿਰ ਤੋਂ ਸ਼ੁਰੂ ਹੋ ਚੁੱਕੀ ਆ, ਭਾਵੇਂ ਉਹ ਮਾਲਵੇ ਦੇ ਖੇਤਰ ਨੇ, ਭਾਵੇਂ ਉਹ ਪੁਆਧ ਦੇ ਖੇਤਰ ਨੇ। ਇੱਕ ਵਾਰ ਫਿਰ ਤੋਂ ਧੁੰਦ ਜਿਹੜੀ ਆ, ਧੁੰਦ ਦਾ ਫੈਲਾਅ ਜਿਹੜਾ ਸ਼ੁਰੂ ਹੋ ਚੁੱਕਿਆ ਤੇ ਅੱਜ ਰਾਤ ਜਿਹੜੀ ਆ ਸੰਘਣੀ ਧੁੰਦ ਬਹੁਤੇ ਖੇਤਰਾਂ ਨੂੰ ਵੱਡੇ ਪੱਧਰ ਤੇ ਪ੍ਰਭਾਵਿਤ ਕਰੇਗੀ, ਭਾਵੇਂ ਉਹ ਪੰਜਾਬ ਦੇ ਖੇਤਰ ਨੇ, ਭਾਵੇਂ ਹਰਿਆਣੇ ਦੇ ਖੇਤਰ ਨੇ। ਤੇ ਧੁੰਦ ਇੱਕ ਵਾਰ ਫਿਰ ਤੋਂ ਜਿਹੜੀ ਅੱਜ ਬਹੁਤੇ ਖੇਤਰ ਨੂੰ ਜਿਹੜੀ ਆ ਕਹਿ ਲਈਏ ਕਿ ਵੱਡੇ ਪੱਧਰ ਤੇ ਜਿਹੜੀ ਪ੍ਰਭਾਵਿਤ ਕਰਦੀ ਨਜ਼ਰ ਆਏਗੀ। ਕੱਲ੍ਹ ਸਵੇਰੇ ਜਿਹੜੀ ਆ ਬਹੁਤੇ ਖੇਤਰ ਦੇ ਵਿੱਚ ਸੰਘਣੀ ਧੁੰਦ ਜਿਹੜੀ ਆ ਵੇਖਣ ਨੂੰ ਮਿਲੇਗੀ। ਜਿਹੜਾ ਇੱਕ ਹਲਕੇ ਲੈਵਲ ਦਾ ਜਿਹੜਾ ਸਿਸਟਮ ਲੱਗਣ ਜਾ ਰਿਹਾ ਜੀ, ਉਹਦੇ ਸਦਕਾ ਪੰਜਾਬ ਦੇ ਵਿੱਚ ਮੀਂਹ ਦੇ ਆਸਾਰ ਬਣ ਗਏ ਨੇ। ਜਿਹੜੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਦਰਜ ਹੋ ਸਕਦੇ ਨੇ ਜੀ, ਉਹ ਜ਼ਿਲ੍ਹੇ ਜਿਹੜੇ ਮੁੱਖ ਰਹਿ ਸਕਦੇ ਨੇ, ਉਹ ਮਾਝੇ ਦੇ ਖੇਤਰ ਹੋ ਸਕਦੇ ਨੇ, ਦੁਆਬਾ ਖੇਤਰ ਹੋ ਸਕਦਾ ਔਰ ਮਾਲਵੇ ਦੇ ਜ਼ਿਲ੍ਹੇ ਹੋ ਸਕਦੇ ਨੇ, ਜਿਨ੍ਹਾਂ ਦੇ ਵਿੱਚ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਸੰਗਰੂਰ, ਮਲੇਰਕੋਟਲਾ, ਮਾਨਸਾ, ਚੰਡੀਗੜ੍ਹ, ਮੋਹਾਲੀ, ਰੋਪੜ। ਦੁਆਬੇ ਦੇ ਖੇਤਰ ਦੀ ਗੱਲ ਕਰੀਏ ਜੀ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਗੁਰਦਾਸਪੁਰ ਔਰ ਪਠਾਨਕੋਟ ਦੇ ਖੇਤਰਾਂ ਦੇ ਵਿੱਚ ਔਰ ਅੰਮ੍ਰਿਤਸਰ ਸਾਹਿਬ ਤੇ ਗੁਰਦਾਸਪੁਰ ਦੇ ਖੇਤਰਾਂ ਦੇ ਵਿੱਚ ਵੀ ਜਿਹੜੇ ਆ ਮੀਂਹ ਦੇ ਆਸਾਰ ਰਹਿਣਗੇ। ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਇਹਨਾਂ ਖੇਤਰਾਂ ਦੇ ਵਿੱਚ ਦਰਜ ਹੋਣਗੇ। ਪੱਛਮੀ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਆਸਾਰ ਘੱਟ ਨੇ ਜੀ, ਬਾਕੀ ਕਿਤੇ ਕਿਤੇ ਛਰਾਟੇ ਜੇਕਰ ਲੱਗ ਜਾਣ ਤੇ ਕੋਈ ਇਨਕਾਰ ਨਹੀਂ ਕੀਤਾ ਜਾ ਸਕਦਾ। ਜਿਹੜੇ ਜ਼ਿਲ੍ਹੇ ਤੁਹਾਨੂੰ ਦੱਸਿਆ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਨੇ। ਹਰਿਆਣੇ ਦੇ ਬਹੁਤੇ ਵੱਡੇ ਖੇਤਰ ਨੂੰ ਮੀਂਹ ਪ੍ਰਭਾਵਿਤ ਕਰਨਗੇ ਜੀ ਤੇ ਕਹਿ ਲਈਏ ਕਿ 70-75% ਖੇਤਰ ਹਰਿਆਣੇ ਦੇ ਵੀ ਕਵਰ ਹੋ ਸਕਦੇ ਨੇ, ਜਿੱਥੇ ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਦਰਜ ਹੋਣ। ਤੇ ਜਿਹੜਾ ਇਹ ਸਿਸਟਮ ਆਏਗਾ ਜੀ, 5 ਤੋਂ ਕਹਿ ਲਈਏ ਕਿ ਕੱਲ੍ਹ ਤੋਂ ਸਰਗਰਮ ਹੋਏਗਾ। ਕੱਲ੍ਹ ਦੇਰ ਸ਼ਾਮ ਤੋਂ ਬੱਦਲਵਾਈ ਦੇ ਨਾਲ ਸਿਸਟਮ ਐਂਟਰ ਕਰੇਗਾ ਤੇ 6 ਤਰੀਕ ਨੂੰ ਬਹੁਤੇ ਵੱਡੇ ਖੇਤਰ ਤੱਕ ਮੀਂਹ ਜਿਹੜੇ ਆ ਪਹੁੰਚ ਕਰਨਗੇ ਤੇ 5 ਤੇ 6, 7 ਤਰੀਕ ਨੂੰ ਇਹਨਾਂ ਖੇਤਰਾਂ ਦਿਨਾਂ ਦੇ ਦਰਮਿਆਨ ਹਿਮਾਚਲ, ਉੱਤਰਾਖੰਡ ਦੇ ਜਿਹੜੇ ਉੱਪਰਲੇ ਖੇਤਰ ਆ, ਉਹਨਾਂ ਖੇਤਰਾਂ ਦੇ ਵਿੱਚ ਤੇ ਜੰਮੂ ਕਸ਼ਮੀਰ ਦੇ ਪਹਾੜਾਂ ਦੇ ਵਿੱਚ ਹਲਕੀ ਬਰਫ਼ਬਾਰੀ ਦਾ ਦੌਰ ਸਿਸਟਮ ਹੈ ਜਿਹੜਾ ਲਵਾਏਗਾ। ਇਸ ਤੋਂ ਬਾਅਦ ਮੈਦਾਨਾਂ ਦੇ ਵਿੱਚ ਇੱਕ ਵਾਰ ਫਿਰ ਤੋਂ ਜਿਹੜੀ ਆ ਠੰਡ ਵਧੇਗੀ ਤੇ ਅਗਲੇ ਜਿਹੜੇ 2 ਦਿਨ ਨੇ ਜੀ, ਕੋਲਡ ਡੇ ਜਿਹੜੇ ਆ ਰਹਿਣਗੇ, ਯਾਨੀ ਕਿ ਸੀਤ ਲਹਿਰ ਚੱਲਦੀ ਰਹਿਣੀ ਹੈ। ਕੱਲ੍ਹ ਬਹੁਤੇ ਖੇਤਰਾਂ ਨੂੰ ਧੁੰਦ ਪ੍ਰਭਾਵਿਤ ਕਰੇਗੀ ਤੇ ਉਸ ਤੋਂ ਬਾਅਦ ਵੀ ਪਰਸੋਂ ਵੀ ਜਿਹੜੀ ਆ ਸੀਤ ਲਹਿਰ ਉਸੇ ਤਰ੍ਹਾਂ ਚੱਲਦੀ ਰਹੇਗੀ। ਫਿਲਹਾਲ ਠੰਡ ਤੋਂ ਕੋਈ ਰਾਹਤ ਨਹੀਂ ਆ। ਜੇਕਰ ਇੱਕ ਤਾਜ਼ਾ ਰਿਪੋਰਟ ਤੇ ਨਜ਼ਰ ਮਾਰੀਏ ਜੋ ਮੌਸਮ ਵਿਭਾਗ ਨੇ ਜਾਰੀ ਕੀਤੀ ਹੈ, ਕੱਲ੍ਹ ਤੇ ਪਰਸੋਂ ਲਈ ਯੈਲੋ ਅਲਰਟ ਜਿਹੜਾ ਜਾਰੀ ਕਰ ਦਿੱਤਾ ਨੇ ਮੌਸਮ ਵਿਭਾਗ ਨੇ। Thunderstorm, lightning at isolated places, ਯਾਨੀ ਕਿ ਬਹੁਤੇ ਵੱਡੇ ਖੇਤਰ ਦੇ ਵਿੱਚ ਗਰਜ ਲਿਸ਼ਕ ਦੇ ਨਾਲ ਮੀਂਹ ਦਰਜ ਹੋਣਗੇ ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਤੇ ਰਾਜਸਥਾਨ ਦੇ ਉਹ ਖੇਤਰ ਜਿਹੜੇ ਹਰਿਆਣੇ, ਪੰਜਾਬ ਦੇ ਨਾਲ ਲੱਗਦੇ ਇਹਨਾਂ ਖੇਤਰਾਂ ਦੇ ਵਿੱਚ ਵੀ ਹਲਕੇ ਮੀਂਹ ਦੇ ਆਸਾਰ ਰਹਿਣਗੇ। ਸੋ ਇਹ ਸਿਸਟਮ ਜਿਹੜਾ ਆ 7 ਤਰੀਕ ਦਾ ਸਰਗਰਮ ਰਹੇਗਾ ਸਵੇਰ ਤੱਕ। ਉਸ ਤੋਂ ਬਾਅਦ 8 ਤੇ 9, 10 ਤਰੀਕ ਦਾ ਮੌਸਮ ਆਪਣਾ ਸਾਫ਼ ਹੋ ਜਾਏਗਾ। ਉਸ ਤੋਂ ਅਗਲਾ ਜਿਹੜਾ ਸਿਸਟਮ ਲੱਗੇਗਾ ਜੀ, ਮੌਕੇ ਤੇ ਅਪਡੇਟ ਆ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਜੀ, ਇਜਾਜ਼ਤ ਦਿਓ ਜੀ, ਧੰਨਵਾਦ, ਸ਼ੁਕਰੀਆ।